ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਛਾ, ਤੁਹਾਡੇ ਚੋਂ ਮੀਂਹ ਪੈਂਦਾ ਕਿਹਨੇ ਕਿਹਨੇ ਦੇਖਿਆ? ਹੱਥ ਉੱਪਰ ਕਰੋ। ਠੀਕ ਆ। ਤੇ ਹੁਣ ਤੁਸੀਂ ਇਹ ਦੱਸਣਾ ਵੀ ਜਿਵੇਂ ਆਪਣੇ ਲਾਗੇ ਇੱਧਰ ਦਰਿਆ, ਦਰਿਆ ਦੇ ਉੱਪਰ ਸੂਰਜ ਤੋਂ ਕਿਹੜੀ ਚੀਜ਼ ਆ ਕੇ ਪੈਂਦੀ ਆ? Very good. ਤੇ ਜਦੋਂ ਧੁੱਪ ਪਾਣੀ ਦੇ ਉੱਪਰ ਪੈਂਦੀ ਆ ਤੇ ਪਾਣੀ ਕੀ ਬਣ ਕੇ ਉੱਪਰ ਚਲਾ ਜਾਂਦਾ? ਸਾਰੇ ਬੋਲੋ। ਭਾਫ। ਤੇ ਜਦੋਂ ਭਾਫ ਉੱਪਰ ਬਹੁਤ ਉੱਚੀ ਚਲੀ ਜਾਂਦੀ ਆ ਅਸਮਾਨ ਵੱਲ, ਉਹ ਉੱਪਰ ਜਾ ਕੇ ਕੀ ਬਣ ਜਾਂਦਾ ਉਹਦਾ? ਕੀ ਬਣ ਜਾਂਦਾ? ਬੱਦਲ। Very good. ਤੇ ਜਦੋਂ ਬੱਦਲ ਬਣ ਗਿਆ, ਫਿਰ ਕੀ ਬਣ ਕੇ ਉਹ ਆਊਗਾ ਥੱਲੇ? ਪਾਣੀ। ਮੀਂਹ ਬਣ ਕੇ। ਕੀ ਬਣ ਕੇ? ਵੈਰੀ ਗੁੱਡ ਵੀ, ਕਲੈਪਿੰਗ ਕਰੋ ਸਾਰਿਆਂ ਲਈ। ਬਹੁਤ ਵਧੀਆ।